ਹਾਂਜੀ, ਆਪਣਾ ਭੁਪਿੰਦਰ ਸਿੰਘ ਜੀ, ਅੱਜ ਦੀ ਮੀਟਿੰਗ ਬਾਰੇ ਔਰ ਇਹ ਕਿਹੜੀਆਂ ਤਿਆਰੀਆਂ ਨੂੰ ਲੈ ਕੇ ਜਾਂ ਕੀ ਗੱਲਬਾਤ ਹੋਈ ਮੀਟਿੰਗ ਦੇ ਵਿੱਚ?
ਕਿਸਾਨ ਯੂਨੀਅਨ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਅੱਜ ਜ਼ੋਨ ਹਲਕਿਆਂ ਦੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਨ ਦਾ ਜਿਹੜਾ ਸਿਲਸਿਲਾ ਸੀ, ਉਹ ਲਗਾਤਾਰ ਚਾਲੂ ਕੀਤਾ ਗਿਆ। ਜਿਹੜੇ ਜਥੇਬੰਦੀ ਨੇ ਸ਼ੰਭੂ ਬਾਰਡਰ ਤੇ ਖਨੌਰੀ ਦੇ ਉੱਤੇ ਧਰਨੇ ਲੱਗੇ ਨੇ, ਉਹਨਾਂ ਦੇ 31 ਮਾਰਚ ਨੂੰ, 31 ਅਗਸਤ ਨੂੰ ਜਿਹੜਾ 200 ਦਿਨ ਪੂਰਾ ਹੋਣ ਜਾ ਰਿਹਾ, ਉਹਦੇ ਲਈ ਵਿਚਾਰਾਂ ਕੀਤੀਆਂ ਗਈਆਂ। ਉੱਥੇ ਜਾ ਕੇ ਜਿਹੜਾ 200 ਦਿਨ ਦੇ ਉੱਤੇ ਜਾ ਕੇ ਸ਼ੁਭਕਰਨ ਨੂੰ ਤੇ ਦੂਜੇ ਸਾਡੇ ਸ਼ਹੀਦ ਸਿੰਘਾਂ ਨੂੰ ਸ਼ਰਧਾਂਜਲੀਆਂ ਦੇਣੀਆਂ ਤੇ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਨਾ, ਵਿਰੋਧ ਕਰਨਾ, ਵਿਰੋਧ ਪ੍ਰਦਰਸ਼ਨ ਲਈ ਸਾਰੀ ਸੰਗਤ ਨੂੰ ਜਿਹੜਾ ਜਾਗਰੂਕ ਕੀਤਾ ਗਿਆ, ਤਿਆਰੀ ਕਰਵਾਈ ਗਈ ਹੈ, ਜਿਹਦੇ ਵਿੱਚ ਫ਼ਿਰੋਜ਼ਪੁਰ ਜ਼ਿਲ੍ਹੇ ਤੋਂ ਵੱਖ-ਵੱਖ ਪਿੰਡਾਂ ਤੋਂ ਭਾਵੇਂ ਲੋਕਾਂ ਨਾਲ ਸੰਪਰਕ ਕੀਤਾ ਜਾ ਰਿਹਾ, ਸੰਗਤਾਂ ਨਾਲ।
ਅੱਛਾ।
ਉਹ ਸੰਪਰਕ ਦੇ ਵਿੱਚ ਜਿਹੜਾ ਭਰਵਾਂ ਹੁੰਗਾਰਾ ਸੰਗਤਾਂ ਵੱਲੋਂ ਮਿਲਿਆ, ਜਿਹੜਾ ਅਸੀਂ ਸ਼ਾਇਦ 30 ਅਗਸਤ ਨੂੰ ਕਾਫਲੇ ਲੈ ਕੇ ਇੱਥੋਂ ਜਿਹੜੇ ਵੱਡੇ ਪੱਧਰ ਦੇ ਉੱਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਾ ਰਹੇ ਹਾਂ, ਜਿਹਦੇ ਬਾਬਤ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ। ਤੇ ਸੋ ਇਸ ਕਰਕੇ ਸਾਰੀ ਸੰਗਤ ਨੂੰ ਜਿਹੜਾ ਅਲਰਟ ਕੀਤਾ, ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦਾ ਸਹਿਯੋਗ ਮੰਗਿਆ ਗਿਆ। ਤੇ ਸੰਗਤਾਂ ਜਿਹੜੀਆਂ ਸਾਰੀਆਂ ਤੁਸੀਂ ਵੇਖ ਸਕਦੇ ਹੋ, ਅੱਜ ਪਿੰਡ ਵਕੀਲਾਂ ਵਾਲੀ ਵਿਖੇ ਆ, ਵਾਹਗਾ ਮੋੜ ਦੇ ਨੇੜੇ। ਤੇ ਸੋ ਇਸ ਕਰਕੇ ਵੀ ਸੰਗਤਾਂ ਨੂੰ ਸੁਚੇਤ ਕੀਤਾ ਗਿਆ ਵੀ ਜਿਹੜਾ 200 ਦਿਨ ਹੋਣ ਜਾ ਰਿਹਾ ਸੰਘਰਸ਼ ਨੂੰ, ਦੂਸਰਾ ਜਿਹੜਾ ਸਾਡਾ ਸੰਯੁਕਤ ਮੋਰਚੇ ਦਾ ਲੱਗਾ, ਉਹਦੇ ਨਾਲ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਸਾਡੀ ਜਾਣ ਦੀ ਜਿਹੜੀ ਵੱਡੀ ਤਿਆਰੀ ਹੈ, ਉਹਦੀ ਤਿਆਰੀ ਕਰਵਾਉਣ ਵਾਸਤੇ ਅੱਜ ਮੀਟਿੰਗਾਂ ਕੀਤੀਆਂ ਗਈਆਂ, ਜਿਹਦੇ 'ਚ ਭਰਵਾਂ ਹੁੰਗਾਰਾ ਮਿਲਿਆ।
ਇਹ ਮੁੱਖ ਰੂਪ 'ਚ ਕਿਹੜੀਆਂ ਮੋਟੀਆਂ-ਮੋਟੀਆਂ ਮੰਗਾਂ, ਹਾਲਾਂਕਿ ਬਹੁਤ ਵੱਡੀਆਂ ਮੰਗਾਂ MSP ਨੂੰ ਲੈ ਕੇ ਹੈਗੀ ਹੈ, ਅੱਗੇ ਮਨਰੇਗਾ ਨੂੰ ਲੈ ਕੇ ਹੈਗੀ ਹੈ ਜਾਂ ਪ੍ਰੀਪੇਡ ਮੀਟਰਾਂ ਨੂੰ ਲੈ ਕੇ ਹੈਗੀ ਹੈ, ਬਿਜਲੀ ਦੇ ਜਿਹੜਾ ਨਿੱਜੀਕਰਨ ਨੂੰ ਲੈ ਕੇ ਹੈ, ਕੀ ਕਹਿਣਾ ਚਾਹੋਗੇ? ਕਿਹੜੀ ਕਿਹੜੀ ਮੰਗਾਂ ਹੈਗੀਆਂ?
ਮੰਗਾਂ ਤਾਂ ਤਕਰੀਬਨ ਜਿਹੜੀਆਂ ਸਾਡੀਆਂ ਪਹਿਲਾਂ ਸੰਯੁਕਤ ਮੋਰਚਾ ਜਦੋਂ ਉੱਥੇ ਲੱਗੇ ਸਾਂ, ਸਿੰਘੂ ਬਾਰਡਰ ਦੇ ਉੱਤੇ ਦਿੱਲੀ ਗਏ ਸਾਂ, ਉਹੀ ਨੇ ਸਰਕਾਰ ਨੇ ਉਦੋਂ ਪੈਂਡਿੰਗ ਕੀਤਾ, ਪਰ ਉਹਨਾਂ ਦਾ ਰੂਪ ਬਦਲਤਾ, ਨਾਮ ਬਦਲ ਕੇ ਜਿਹੜੇ ਸੀਗੇ ਸਾਰੇ ਦੇ ਸਾਰੇ ਜਿਹੜੇ ਕਾਨੂੰਨ ਸੀ ਉਹ ਲਾਗੂ ਕਰਨ ਜਾਂਦੀ ਸਰਕਾਰ। ਕਦੇ ਉਹਨਾਂ ਛੋਟੇ ਛੋਟੇ ਪਾਰਟ ਦੇ ਵਿੱਚ, ਜਿਵੇਂ ਬਿਜਲੀ ਦਾ ਐਕਟ ਸੀਗਾ, ਉਹਨੂੰ ਕੀਤਾ ਉਹਨਾਂ ਨੇ ਪੈਂਡਿੰਗ ਕਰਤਾ, ਪੋਸਟਪੋਨ ਕਰਤਾ, ਪਰ ਉਹਦੇ ਵਿੱਚ ਫਿਰ ਚਿੱਪ ਵਾਲੇ ਮੀਟਰ ਜਿਹੜੇ ਵੱਡੇ ਪੱਧਰ ਤੇ ਲਾਉਣ ਦੀ ਤਿਆਰੀ ਕਰਦੀ ਪਈ ਸਰਕਾਰ, ਜਿਨ੍ਹਾਂ ਦੇ ਕਿ ਆਪਾਂ ਜੇ ਹੁਣ ਵਿੱਚ ਵੇਖੀਏ ਲਖਨਊ ਦੇ ਵਿੱਚ ਇੱਕ ਗਰੀਬ ਬੰਦੇ ਨੂੰ ਵੀ ਬਿੱਲ ਜਿਹੜਾ 60,000 ਰੁਪਇਆ ਆ ਗਿਆ। ਉਹ ਬਿੱਲ ਜਿਹੜੇ ਨੇ ਉਹ ਚਿੱਪ ਵਾਲੇ ਮੀਟਰਾਂ ਦੇ ਉਹ ਨਹੀਂ ਤਾਰ ਸਕਣਗੇ। ਸਾਡੇ ਬਹੁਤੇ ਘਰਾਂ ਚੋਂ ਮੀਟਰ ਪੱਟੇ ਜਾਣਗੇ। ਸੋ ਇਸ ਕਰਕੇ ਅਸੀਂ ਉਸ ਜਿਹੜੀ ਨੀਤੀ ਹੈ ਸਰਕਾਰ ਦੀ, ਉਹਨੂੰ ਖੋਖਲਾ ਦੱਸ ਕੇ ਤੇ ਸਰ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਇਹ ਜਿਹੜਾ ਮੀਟਰ ਨੇ ਇਹ ਕਿਸੇ ਦੇ ਵੀ ਬਿੱਲ ਦਿੱਤੇ ਨਹੀਂ ਜਾਣਗੇ ਤੇ ਸਰਕਾਰ ਜਿਹੜੀ ਆ ਉਹ ਇਸ ਨੀਤੀਆਂ ਤੋਂ ਪਿੱਛੇ ਹਟੇ। ਬਾਕੀ MSP ਦੀ ਗੱਲ ਆ, ਜਿਵੇਂ ਸਰਕਾਰ ਹਰਿਆਣਾ ਕਹਿੰਦੀ ਵੀ ਅਸੀਂ ਦੇ ਦਿਆਂਗੇ, ਹਰਿਆਣਾ ਦੇ ਵਿੱਚ ਵੀ ਸਰਕਾਰ ਨੇ ਪਿੱਛੇ ਜਿਹੇ ਕੀਤਾ, ਇਹਨਾਂ ਨੇ 10 ਫਸਲਾਂ ਤੋਂ 23 ਫਸਲਾਂ ਦੀ MSP ਮੰਗੀ ਸੀ, 23 ਫਸਲਾਂ ਦੇ ਵਿੱਚੋਂ ਸਰਕਾਰ ਨੇ 13 ਦੀ MSP ਦਿੱਤੀ। ਸਿਰਫ MSP ਦਿੱਤੀ, MSP guarantee ਨਹੀਂ ਦਿੱਤੀ ਵੀ ਵਾਕਈ ਤੁਹਾਡਾ ਜਿਹੜਾ ਝੋਨਾ, ਜੋ ਹੁਣ ਬਾਸਮਤੀ ਆ, ਬਾਸਮਤੀ ਦਾ ਇੱਕ ਵੀ ਜ਼ਿਮੀਂਦਾਰ ਨੂੰ ਪਤਾ ਨਹੀਂ ਵੀ ਇਹ 5000 ਨੂੰ ਵਿਕਣੀ ਕਿ 2500 ਨੂੰ ਵਿਕਣੀ ਆ।
ਸੋ ਇਸ ਕਰਕੇ ਵੀ ਸਾਡੀ ਜਿਹੜੀ ਕਿਸਾਨਾਂ ਦੀ ਮੰਗ ਆ, ਉਹ ਗਰੰਟੀ ਕਾਨੂੰਨ ਮੰਗਦੇ ਆ ਵੀ ਸਾਨੂੰ ਪਤਾ ਲੱਗ ਜੇ ਵੀ ਅਸੀਂ ਬਾਸਮਤੀ ਲਾ ਰਹੇ ਤੇ ਸਾਡਾ ਇੰਨਾ ਜਿਹੜਾ ਰੇਟ ਮਿਲਣਾ ਸਾਨੂੰ।
ਮਜ਼ਦੂਰਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ? ਮਜ਼ਦੂਰਾਂ ਦੀਆਂ ਇਸ ਅੰਦੋਲਨ ਦੇ ਵਿੱਚ ਕੀ ਮੰਗਾਂ ਨੇ?
ਇਸ ਤਰ੍ਹਾਂ ਵੀ ਸਾਡੀ ਜਿਹੜੀ ਜਥੇਬੰਦੀਆਂ ਦਾ ਉੱਥੇ ਜਿਹੜਾ ਮੰਗ ਆ, ਉਹ ਇਹਨਾਂ ਨੂੰ 200 ਦਿਨ ਦਾ ਜਿਹੜਾ ਟਾਰਗੇਟ ਆ ਵੀ ਇਹਨਾਂ ਨੂੰ ਜਿਹੜਾ ਨਰੇਗਾ ਦੇ ਵਿੱਚ ਕੰਮ ਦਿੱਤਾ ਜਾਵੇ ਘੱਟ ਤੋਂ ਘੱਟ, ਤੇ ਉਹਦੇ 'ਚ ਜਿਹੜੀ ਦਿਹਾੜੀ ਇਹਨਾਂ ਨੂੰ ਜਿਹੜੀ 200 ਹੁਣ 30 ਕਿ 73 ਰੁਪਏ ਨੂੰ ਮਿਲਦੀ ਆ, ਉਹ ਜਿਹੜੀ ਆ ਉਹ ਕੱਟ, 200 ਹੁਣ 30 ਕਿ 73 ਰੁਪਏ ਨੂੰ ਮਿਲਦੀ ਆ, ਉਹ ਜਿਹੜੀ ਆ ਉਹ ਕੱਟ ਕੇ ਇਹਨਾਂ ਨੂੰ ਜਿਹੜੇ ਸਾਨੂੰ ਗਰੀਬੀ ਰੇਖਾ ਦੇ ਨਾਲ ਜੋੜ ਕੇ ਇਹਨਾਂ ਦੇ ਘੱਟ ਤੋਂ ਘੱਟ ਜਿਹੜਾ 500 ਰੁਪਈਆ ਦਿਹਾੜੀ ਕੀਤੀ ਜਾਵੇ।
ਮਨਰੇਗਾ 'ਚ। 8 ਘੰਟੇ।
ਬਾਕੀ ਜਿਹੜੇ ਇਹਨਾਂ ਦੇ ਇੰਸ਼ੋਰੈਂਸਾਂ ਨੇ ਉਹ ਕੀਤੀਆਂ ਜਾਣ। ਹੁਣ ਸਰਕਾਰ 12 ਘੰਟੇ ਇਹਨਾਂ ਤੋਂ ਕੰਮ ਲੈਣ ਜਾ ਰਹੀ ਆ, ਉਹ ਕਾਨੂੰਨ ਬਣਾਇਆ, ਉਹ ਬੰਦ ਕੀਤਾ ਜਾਵੇ, 8 ਘੰਟੇ ਕੰਮ ਲਿਆ ਜਾਵੇ।
ਲੇਬਰ ਕੋਡ 'ਚ ਹੈ, ਲੇਬਰ।
ਹਾਂਜੀ, ਉਹ ਜਿਹੜਾ 8 ਘੰਟੇ ਵਾਲਾ ਕੰਮ ਆ, ਉਹ ਮਜ਼ਦੂਰਾਂ ਤੋਂ ਜਿਹੜਾ ਉਹ ਇੰਨਾ ਹੀ ਕਰ ਸਕਣਗੇ। ਇਸ ਤੋਂ ਬਾਅਦ ਕਿ ਸਾਰੀ ਦੁਨੀਆ ਦੇ ਵਿੱਚ 8 ਘੰਟੇ ਡਿਊਟੀ ਆ, ਤੇ ਉਸ ਤੋਂ ਬਾਅਦ ਜੇ ਇਹ ਇਹਨਾਂ ਤੋਂ 12 ਘੰਟੇ ਕੰਮ ਲੈਣ ਦਾ ਜਿਹੜਾ ਪ੍ਰੋਸੈਸ ਜਾਂ ਸਰਕਾਰ ਕਾਨੂੰਨ ਬਣਾਉਂਦੀ ਪਈ ਆ, ਉਹ ਵਾਪਸ ਲਵੇ, ਨਹੀਂ ਤਾਂ ਉਹਦੇ ਉੱਤੇ ਵੱਡਾ ਜਿਹੜਾ ਵਿਰੋਧ ਪ੍ਰਦਰਸ਼ਨ ਕੀਤੇ ਜਾਣਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।